ਅਸਲਾਮ ਅਲੈਕੁਮ ਵੀਵਰਸ, ਅੱਜ ਦੀ ਵੀਡੀਓ ਆ giani gurpartap Singh ji ਦੀ ਕਥਾ। ਮੈਂ ਕਹਿੰਦੀ ਬਹੁਤ ਇੰਟਰਸਟਿੰਗ ਗੱਲਾਂ ਕਰਨ ਡਏ ਨੇ। ਪਹਿਲਾਂ ਆਪਾਂ ਵੀਡੀਓ ਦੇਖਦੇ ਹਾਂ, ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ।
ਔਰਤ ਆਪਣੀ ਜਿੱਦ ਉੱਤੇ ਆਈ ਹੋਵੇ, ਤ੍ਰਿਆ ਆਪਣੇ ਹੱਠ ਦੇ ਉੱਤੇ ਆਈ ਹੋਵੇ, ਦੁਨੀਆ ਦਾ ਕਿਹੜਾ ਕੰਮ ਹੈ ਜਿਹੜਾ ਹੋ ਨਹੀਂ ਸਕਦਾ? ਤੇ ਅਸੀਂ ਜਿੰਨੇ ਵੀ ਬੈਠੇ ਆ ਜਾਂ ਸਾਡੇ ਵੀਰ ਭਰਾ ਬੈਠੇ ਆ, ਇਹ ਸਾਰੀ ਦਿਹਾੜੀ ਜਿੱਥੇ ਮਰਜ਼ੀ ਰੋਬ ਝਾੜਦੇ ਰਹਿਣ, ਘਰ ਉਤਰਦਿਆਂ ਆਪਣਾ ਰੋਬ ਗੱਡੀ 'ਚ ਰੱਖ ਲੈਂਦੇ, ਕਿਉਂਕਿ ਡਾਢੇ ਨਾਲ ਵਾਹ ਪੈਣਾ, ਹੁਣ ਰੋਬ ਚੱਲਣਾ ਨਹੀਂ ਉੱਥੇ। ਅਜੇ ਨੂੰ ਕਹਿੰਦਾ ਨਾ ਨਾ ਆਪਾਂ ਨਹੀਂ ਪਰਵਾਹ ਕਰਦੇ, ਆਪਾਂ ਤੇ ਉਹ ਮੋੜ ਮੁੜੀ ਦਾ ਅਜੇ ਘਰ ਵਾਲਾ ਤੇ ਉਹਨੂੰ ਕੰਬਣੀਆਂ ਘਰ ਪਹਿਲਾਂ ਆ ਜਾਂਦੀਆਂ ਵੀ ਸਰਦਾਰ ਸਾਹਿਬ ਆ ਰਹੇ ਆ। ਇਸ ਕਰਕੇ ਆਪਾਂ ਜਿੰਨੇ ਕੁ ਬੈਠੇ ਹੈਗੇ ਸੇਬ ਵਾਲੇ ਹੀ ਆ। ਉਹ ਮੈਂ ਇੱਕ ਪਿੰਡ 'ਚ ਗੱਲ ਸੁਣਾ ਤੇ ਬੈਠਾ, ਮੈਨੂੰ ਮਗਰੋਂ ਫੋਨ ਆਇਆ, ਉਹ ਕਹਿੰਦਾ ਸਾਡੇ ਤੇ ਪਿੰਡ 'ਚ ਖੇਡ ਬਣ ਗਈ ਆ, ਜਿਹੜਾ ਬੰਦਾ ਘਰੋਂ ਕੁੱਟ ਖਾਵੇ ਕਹਿੰਦੇ ਲੈ ਸੇਬ ਵਾਲਾ ਤੁਰਿਆ ਜਾਂਦਾ ਏ। ਹੁਣ ਸਿਆਣੇ ਤੇ ਸੂਝਵਾਨ ਬੈਠੇ ਹੋ, ਮੇਰੇ ਨਾਲੋਂ ਵੱਧ ਵਿਦਵਾਨ ਬੈਠੇ ਹੋ, ਪੜ੍ਹੇ ਲਿਖੇ ਬੈਠੇ ਹੋ। ਦੁਨੀਆ ਤੇ ਤਿੰਨ ਜਾਣਿਆਂ ਦਾ ਹੱਠ ਵਿਦਵਾਨਾਂ ਨੇ ਗਿਣਿਆ, ਤਿੰਨ ਜਾਣਿਆਂ ਦਾ। ਇਹ ਤਿੰਨ ਜਾਣੇ ਜਿੱਦਣ ਜਿੱਦ ਤੇ ਆਏ ਹੋਣ ਤੇ ਦੁਨੀਆ ਦੀ ਕੋਈ ਤਾਕਤ ਇਹਨਾਂ ਨੂੰ ਹਰਾ ਨਹੀਂ ਸਕਦੀ ਤੇ ਡੁਲਾ ਨਹੀਂ ਸਕਦੀ। ਪਹਿਲੇ ਨੰਬਰ ਉੱਤੇ ਹੈ ਬਾਲ ਹੱਠ। ਬੱਚਾ ਜਿੱਦ ਉੱਤੇ ਆਇਆ ਹੋਵੇ, ਤਕਰੀਬਨ ਗ੍ਰਸਤੀ ਬੈਠੇ ਹੋ, ਤੁਹਾਡੇ ਘਰਾਂ 'ਚ ਛੋਟੇ ਬੱਚੇ ਹੋਣਗੇ ਜਾਂ ਤੁਸੀਂ ਖੁਦ ਵੀ ਛੋਟੇ ਬੱਚੇ ਰਹੇ ਹੋ, ਕਦੀ ਆਪਣੇ ਮਾਂ ਪਿਓ ਨੂੰ ਪੁੱਛ ਲਿਓ ਇਹ ਗੱਲ। ਬੱਚੇ ਦਾ ਹੱਠ ਵਿਦਵਾਨਾਂ ਨੇ ਗਿਣਿਆ ਵੀ ਜਿੱਦਣ ਆਪਣੀ ਜਿੱਦ ਤੇ ਹੋਵੇ, ਵੱਡੇ ਵੱਡੇ ਝੁਕਦੇ ਨੇ, ਬਾਲ ਹੱਠ। ਦੂਜੇ ਨੰਬਰ ਉੱਤੇ ਹੈ ਰਾਜੇ ਦਾ ਹੱਠ। ਰਾਜਾ ਆਪਣੀ ਜਿੱਦ ਉੱਤੇ ਆਇਆ ਹੋਵੇ, ਸਰਕਾਰ ਆਪਣੀ ਜਿੱਦ ਉੱਤੇ ਆਈ ਹੋਵੇ ਤੇ ਦੁਨੀਆ ਦਾ ਕਿਹੜਾ ਕੰਮ ਹੈ ਜਿਹੜਾ ਨਹੀਂ ਹੋ ਸਕਦਾ। ਤੇ ਇਸੇ ਚੀਜ਼ ਨੂੰ ਵਿਦਵਾਨ ਲਿਖਦਾ ਤ੍ਰਿਆ ਹੱਠ। ਤ੍ਰਿਆ ਦਾ ਮਤਲਬ ਹੁੰਦੀ ਔਰਤ। ਔਰਤ ਆਪਣੀ ਜਿੱਦ ਉੱਤੇ ਆਈ ਹੋਵੇ, ਤ੍ਰਿਆ ਆਪਣੇ ਹੱਠ ਦੇ ਉੱਤੇ ਆਈ ਹੋਵੇ, ਦੁਨੀਆ ਦਾ ਕਿਹੜਾ ਕੰਮ ਹੈ ਜਿਹੜਾ ਹੋ ਨਹੀਂ ਸਕਦਾ। ਜੇ ਉਹਨੇ ਕਿਹਾ ਨਾ ਕਿ ਇੱਥੇ ਕੰਧ ਵੱਜਣੀ ਆ ਤੇ ਮੈਂ ਕੱਲ੍ਹ ਸ਼ਾਮਾਂ ਨੂੰ ਪੇਕਿਓਂ ਆ ਜਾਣਾ ਤੇ ਕੱਲ੍ਹ ਤੱਕ ਨੀਂਹ ਪੁੱਟੀ ਹੋਵੇ ਤੇ ਕੰਧ ਵੱਜੀ ਹੋਵੇ, ਅੱਡ ਚਾਹੀਦੀ ਆ ਮੈਂ। ਪਰ ਦੁਨੀਆ ਦੀ ਕੋਈ ਤਾਕਤ ਨਹੀਂ ਜਿਹੜੀ ਕੰਧ ਤੜਾ ਜਾਵੇ, ਕੰਧ ਬੰਦਾ ਬੰਦਾ ਹੋ ਜੂ ਇੱਕ ਦਿਨ 'ਚ। ਤੇ ਜੇ ਉਹਨੇ ਕਿਹਾ ਨਾ ਵੀ ਕੱਲ੍ਹ ਤੱਕ ਇਹ ਕੰਧ ਟੁੱਟੀ ਚਾਹੀਦੀ ਆ, ਇਹ ਵਿੱਚ ਕੰਧ ਨਹੀਂ ਘਰ 'ਚ ਚਾਹੀਦੀ, ਜਿੱਡੀ ਮਰਜ਼ੀ ਮਹਿੰਗੀ ਬਣਾ ਦਿਓ, ਸ਼ਾਮਾਂ ਤੋਂ ਪਹਿਲਾਂ ਪਹਿਲਾਂ ਕੰਮ ਹੋ ਜਾਂਦਾ। ਬੰਦਾ ਮਾਂ ਪਿਓ ਨੂੰ ਤਾਂ ਨਾ ਕਰ ਸਕਦਾ, ਪਰ ਤ੍ਰਿਆ ਨੂੰ ਕਦੀ ਨਾ ਨਹੀਂ ਕਿਸੇ ਕੰਮ ਤੋਂ ਕਰਦਾ। ਸਤਿਕਾਰਯੋਗ ਭੈਣਾਂ ਬੈਠੀਆਂ, ਮਾਤਾਵਾਂ ਬੈਠੀਆਂ, ਤੁਸੀਂ ਜਿੱਦ ਤੇ ਆਈਆਂ ਹੋ ਤੇ ਬਾਬੇ ਫਰੀਦ ਨੂੰ ਬਾਬਾ ਫਰੀਦ ਬਣਾ ਸਕਦੀਆਂ ਜੇ। ਵੇਖੋ, ਫਰੀਦ ਨੂੰ ਭਗਤੀ ਤੇ ਲਾਉਣਾ ਇੱਕ ਮਾਂ ਦਾ ਕੰਮ ਸੀ, ਔਰਤ ਨੇ ਬਾਬਾ ਫਰੀਦ ਬਣਾਇਆ ਵਾ।
ਜੇ ਧਰੂ ਨੂੰ ਭਗਤ ਧਰੂ ਧਰੂ ਕਹਿ ਕੇ ਪੂਜਿਆ ਜਾਂਦਾ ਵਾ, ਪ੍ਰਹਿਲਾਦ ਨੂੰ ਭਗਤ ਪ੍ਰਹਿਲਾਦ ਕਿਹਾ ਜਾਂਦਾ, ਉਹਦੇ ਪਿੱਛੇ ਕੰਮ ਇੱਕ ਔਰਤ ਆ, ਮਾਂ ਕੰਮ ਕਰਦੀ ਆ। ਤੁਹਾਡੀ ਜਿੱਦ ਸੀ ਮੈਂ ਪੁੱਤ ਨੂੰ ਆਹ ਬਣਾਉਣਾ ਹੈ। ਤੇ ਅਸੀਂ ਜਿੰਨੇ ਵੀ ਬੈਠੇ ਆ ਜਾਂ ਸਾਡੇ ਵੀਰ ਭਰਾ ਬੈਠੇ ਆ, ਇਹ ਸਾਰੀ ਦਿਹਾੜੀ ਜਿੱਥੇ ਮਰਜ਼ੀ ਰੋਬ ਝਾੜਦੇ ਰਹਿਣ, ਘਰ ਉਤਰਦਿਆਂ ਆਪਣਾ ਰੋਬ ਗੱਡੀ 'ਚ ਰੱਖ ਲੈਂਦੇ, ਕਿਉਂਕਿ ਡਾਢੇ ਨਾਲ ਵਾਹ ਪੈਣਾ, ਹੁਣ ਰੋਬ ਚੱਲਣਾ ਨਹੀਂ ਉੱਥੇ। ਉਹ ਕੋਈ ਰਾਜਾ ਹੈ ਨਾ, ਉਹਨੇ ਐਲਾਨ ਕਰ ਦਿੱਤਾ, ਕਹਿੰਦਾ ਵੀ ਮੇਰੇ ਰਾਜ ਵਿੱਚ ਕੋਈ ਇਹੋ ਜਿਹਾ ਬੰਦਾ ਆਵੇ ਜਿਹੜਾ ਐਲਾਨ ਕਰੇ ਕਿ ਮੈਂ ਘਰੋਂ ਨਹੀਂ ਜੇ ਡਰਦਾ, ਬਸ ਜਿਹੜਾ ਬੰਦਾ ਜਿੱਤ ਗਿਆ ਉਹਨੂੰ ਤੇ ਘੋੜਾ ਇਨਾਮ ਵਿੱਚ ਦਿਆਂਗੇ ਤੇ ਜਿਹੜਾ ਹਾਰ ਗਿਆ ਉਹਨੂੰ ਸੇਬ ਦਿਆਂਗੇ। ਹੁਣ ਜਿਹੜਾ ਆਵੇ ਹਾਰ ਜਾਵੇ। ਉਹ ਪਿੰਡ ਤੋਂ ਬਾਹਰ-ਬਾਹਰ ਦੋਵੇਂ ਜੀ ਰਹਿੰਦੇ, ਇਹਦੇ ਘਰ ਵਾਲੀ ਆਂਦੀ ਵੀ ਡਰਦਾ ਤੇ ਤੂੰ ਮੇਰੇ ਤੋਂ ਹੈਗਾ। ਉਦਾਂ ਹੀ ਗੱਪ ਗਪੌੜਾ ਮਾਰਦੇ ਜਾ ਕੇ ਵੀ ਮੈਂ ਨਹੀਂ ਡਰਦਾ, ਮੁੱਛਾਂ ਨੂੰ ਤਾਂ ਦੇ ਜਾ ਕੇ। ਉਹ ਘੋੜਾ ਤੇ ਕੋਈ ਜਿੱਤ ਕੇ ਲਿਆ, ਕੋਈ ਤੇ ਕੰਮ ਚੱਜ ਦਾ ਕਰ। ਉਹ ਆ ਗਿਆ ਮੁੱਛਾਂ ਨੂੰ ਤਾ ਦਿੰਦਾ ਦਿੰਦਾ ਰਾਜੇ ਨੂੰ ਕਹਿੰਦਾ ਨਾ ਨਾ ਆਪਾਂ ਨੀ ਪਰਵਾਹ ਕਰਦੇ, ਆਪਾਂ ਤੇ ਉਹ ਮੋੜ ਮੁੜੀ ਦਾ ਅਜੇ ਘਰ ਵਾਲਾ ਤੇ ਉਹਨੂੰ ਕੰਬਣੀਆਂ ਘਰ ਪਹਿਲਾਂ ਆ ਜਾਂਦੀਆਂ ਵੀ ਸਰਦਾਰ ਸਾਹਿਬ ਆ ਰਹੇ ਆ। ਰਾਜਾ ਬੜਾ ਖੁਸ਼ ਹੋਇਆ, ਉਹਨੇ ਸੋਚਿਆ ਵੀ ਕੋਈ ਮਰਦ ਤੇ ਨਿਤਰਿਆ। ਲਓ ਜੀ, ਉਹਨੇ ਕਾਲੇ ਰੰਗ ਦਾ ਘੋੜਾ ਦੇ ਦਿੱਤਾ। ਉਹ ਜਿੱਤ ਕੇ ਚਲਾ ਗਿਆ। ਉਹ ਪੰਦਰਾਂ ਕੁ ਮਿੰਟ ਹੀ ਨਾ ਵਾਪਸ ਤੁਰਿਆ ਆਵੇ। ਉਹ ਰਾਜੇ ਨੂੰ ਕਹਿੰਦਾ ਵੀ ਘੋੜਾ ਚੇਂਜ ਕਰ ਦੇ, ਕਾਲਾ ਨਹੀਂ ਚਿੱਟਾ ਲੈਣਾ। ਰਾਜਾ ਕਹਿੰਦਾ ਕਿਉਂ, ਇਨਾਮ ਤੇ ਇਨਾਮ ਹੁੰਦਾ। ਕਹਿੰਦਾ ਨਹੀਂ, ਕਾਲਾ ਛੱਡ ਕੇ ਜਾਣਾ ਵਾ, ਘੋੜਾ ਚਿੱਟਾ ਹੀ ਲੈ ਕੇ ਜਾਣਾ। ਕਹਿੰਦਾ ਕਾਰਨ? ਕਹਿੰਦਾ ਮੇਰੇ ਵਾਲੀ ਕਹਿੰਦੀ ਆ ਵੀ ਚਿੱਟਾ ਲੈ ਕੇ ਆ। ਰਾਜਾ ਕਹਿੰਦਾ ਵੀ ਘੋੜਾ ਬੰਨ ਤੇ ਸੇਬ ਚੁੱਕ, ਤੇਰੀ ਤੇ ਘੋੜੇ ਤੱਕ ਨਹੀਂ ਚੱਲਦੀ। ਅਗਲੀ ਨੇ ਘੋੜਾ ਮੜਾ ਦਿੱਤਾ। ਚਲੋ ਰਾਤ ਪਈ, ਰਾਜਾ ਸੌਂ ਗਿਆ। ਰਾਜੇ ਦਾ ਦਰਵਾਜ਼ਾ ਖੜਕਾਇਆ ਵਜ਼ੀਰ ਨੇ। ਵਜ਼ੀਰ ਕਹਿੰਦਾ ਰਾਜਾ ਸਾਹਿਬ ਬੂਹਾ ਖੋਲੋ। ਰਾਜੇ ਨੇ ਬੂਹਾ ਖੋਲਿਆ, ਅੱਗੇ ਵਜ਼ੀਰ ਖਲੋਤਾ। ਵਜ਼ੀਰ ਕਹਿੰਦਾ ਰਾਜਾ ਸਾਹਿਬ ਇੱਕ ਗੱਲ ਦੱਸੋ ਕਿ ਜਿੱਤੇ ਨੂੰ ਤੇ ਘੋੜਾ, ਹਾਰੇ ਨੂੰ ਸੇਬ। ਕੋਈ ਕਣਕ ਦੀ ਬੋਰੀ ਰੱਖ ਲੈਣੋ, ਕੋਈ ਆਟਾ ਰੱਖ ਲੈਣੋ, ਕੋਈ ਦਾਲ ਚੌਲ ਰੱਖ ਲੈਣੋ, ਚਲੋ ਹਾਰੇ ਬੰਦਾ ਵੀ ਚਾਰ ਦਿਨ ਰੋਟੀ ਖਾਂਦਾ, ਸੇਬ ਥੋੜਾ ਕੋਈ ਗੱਲ ਹੁੰਦੀ ਆ। ਤੇ ਰਾਜਾ ਮੂੰਹ ਢਿੱਲਾ ਜਿਹਾ ਕਰਕੇ ਕਹਿੰਦਾ ਮੈਂ ਰੱਖਿਆ ਤੇ ਕਣਕ ਚੌਲ ਹੀ ਸੀ, ਮੇਰੇ ਵਾਲੀ ਕਹਿੰਦੀ ਸੇਬ ਹੀ ਰੱਖਣਾ। ਤੇ ਵਜ਼ੀਰ ਕਹਿੰਦਾ ਰਾਜਾ ਸਾਹਿਬ ਸੇਬ ਨਵਾਂ ਚੀਰ ਕੇ ਲਿਆਈਏ ਕਿ ਉਹੋ ਹੀ ਖਾਓਗੇ ਪਹਿਲੇ ਵਾਲਾ ਹੀ, ਹੈਗੇ ਤੇ ਤੁਸੀਂ ਵੀ ਸੇਬ ਵਾਲੇ ਹੀ ਜੇ। ਹੁਣ ਰਾਜਾ ਨਾਲੇ ਤੇ ਖਾਵੇ ਸੇਬ ਤੇ ਨਾਲੇ ਵਜ਼ੀਰ ਨੂੰ ਕਹਿੰਦਾ ਉਹ ਤੂੰ ਦਿਨੇ ਮਰਦੋਂ ਕਿ ਤੂੰ ਅੱਧੀ ਰਾਤ ਹੀ ਮੇਰਾ ਬੂਹਾ ਭੰਨਣਾ ਹੀ ਆ ਕੇ, ਇਹ ਸੌਣ ਦਾ ਟਾਈਮ ਆ, ਤੂੰ ਅੱਧੀ ਰਾਤ ਮੈਨੂੰ ਪੁੱਛਣ ਆ ਗਿਆ। ਤੇ ਵਜ਼ੀਰ ਕਹਿੰਦਾ ਮੈਂ ਆਉਣਾ ਤੇ ਦਿਨੇ ਹੀ, ਮੇਰੇ ਵਾਲੀ ਕਹਿੰਦੀ ਹੁਣੇ ਪੁੱਛ ਕੇ ਆ।
ਵਜ਼ੀਰ ਵੱਲ ਵੇਖ ਕੇ ਰਾਜਾ ਕਹਿੰਦਾ ਵੀ ਹੈਗੇ ਤੇ ਆਪਾਂ ਵੀ ਸੇਬ ਵਾਲੇ ਹੀ ਆ, ਇਸ ਕਰਕੇ ਆਪਾਂ ਜਿੰਨੇ ਕੁ ਬੈਠੇ ਆ ਹੈਗੇ ਸੇਬ ਵਾਲੇ ਹੀ ਆ। ਉਹ ਮੈਂ ਇੱਕ ਪਿੰਡ 'ਚ ਗੱਲ ਸੁਣਾ ਤੇ ਬੈਠਾ, ਮੈਨੂੰ ਮਗਰੋਂ ਫੋਨ ਆਇਆ, ਉਹ ਕਹਿੰਦਾ ਸਾਡੇ ਤੇ ਪਿੰਡ 'ਚ ਖੇਡ ਬਣ ਗਈ ਆ, ਜਿਹੜਾ ਬੰਦਾ ਘਰੋਂ ਕੁੱਟ ਖਾਵੇ ਕਹਿੰਦੇ ਲੈ ਸੇਬ ਵਾਲਾ ਤੁਰਿਆ ਜਾਂਦਾ ਏ। ਹੁਣ ਇਹ ਨਾ ਤੁਸੀਂ ਕਹਿਣ ਲੱਗ ਪਿਓ ਕਿਸੇ ਨੂੰ ਵੀ ਗੱਲ ਢਾਡੀ ਸੁਣਾ ਕੇ ਗਿਆ ਏ। ਮੈਂ ਇਸ ਕਰਕੇ ਕਿਹਾ ਏ ਕਿਉਂਕਿ ਘਰਾਂ ਦਾ ਸ਼ਿੰਗਾਰ ਨੇ ਔਰਤਾਂ, ਚਾਹੇ ਉਹ ਮਾਂ ਦੇ ਰੂਪ ਅੰਦਰ ਆ, ਚਾਹੇ ਉਹ ਭੈਣ ਦੇ ਰੂਪ ਅੰਦਰ ਆ, ਚਾਹੇ ਉਹ ਪਤਨੀ ਦੇ ਰੂਪ ਅੰਦਰ ਆ, ਉਹ ਕੋਈ ਵੀ ਰਿਸ਼ਤਾ ਹੈ, ਜਿੱਦਣ ਇਹ ਜਿੱਦ ਉੱਤੇ ਆਇਆ ਹੋਵੇ ਹਰ ਕੰਮ ਹੋ ਸਕਦਾ ਹੈ। ਇਸ ਕਰਕੇ ਜੇ ਤੁਸੀਂ ਆਪਣੀ ਔਲਾਦ, ਆਪਣੇ ਘਰਾਂ ਨੂੰ ਸੁਧਾਰਨਾ, ਤੁਸੀਂ ਜਿੱਦ ਫੜ ਲਓ, ਕੀ ਨਹੀਂ ਹੋ ਸਕਦਾ। ਪਰ ਜੇ ਮਗਰ ਲੱਗ ਕੇ ਚੱਲਾਂਗੇ ਤੇ ਅਸੀਂ ਨੁਕਸਾਨ ਵੀ ਬੜੇ ਵੱਡੇ ਕਰਾਏ ਆ।
ਸੋ ਵੀਵਰਸ, ਇਹ ਸੀ ਅੱਜ ਦੀ ਵੀਡੀਓ। ਵੀਡੀਓ ਦੇਖਣ ਦੇ ਸੀ ਆਪਾਂ giani gurpartap Singh ji ਦੀ ਕਥਾ, ਜਿਹੜੀ ਕਿ ਬੜੀ ਵਧੀਆ ਸੀ ਔਰ ਅੱਜ ਕੱਲ੍ਹ ਜੋ ਸਮਾਜ 'ਚ ਹੁੰਦੇ ਆ ਉਹਦੀਆਂ ਗੱਲਾਂ ਕਰਨ ਦੇ ਸੀ। ਸਾਨੂੰ ਬੱਚੇ ਦੀ ਜ਼ਿੱਦ ਪੂਰੀ ਕਰਨੀ ਚਾਹੀਦੀ ਹੈ, ਲੇਕਿਨ ਜਿਹੜੀ ਜਾਇਜ਼ ਹੈ। ਅਗਰ ਬੱਚਾ ਕੋਈ ਐਵੇਂ ਜ਼ਿੱਦ ਕਰਦਾ ਵਾ ਤਾਂ ਸਾਨੂੰ ਆਪਣੇ ਬੱਚੇ ਦੀ ਹਰ ਜ਼ਿੱਦ ਨਹੀਂ ਪੂਰੀ ਕਰਨੀ ਚਾਹੀਦੀ, ਕਿਉਂਕਿ ਇਸ ਤਰ੍ਹਾਂ ਬੱਚੇ ਵਿਗੜ ਜਾਂਦੇ ਨੇ। ਇਸੇ ਤਰ੍ਹਾਂ ਜਿਹੜੀਆਂ ਬੀਬੀਆਂ ਵਾ ਉਹਨਾਂ ਦੀ ਵੀ ਸਾਨੂੰ ਜ਼ਿੱਦ ਪੂਰੀ ਕਰਨੀ ਚਾਹੀਦੀ ਹੈ, ਲੇਕਿਨ ਜਾਇਜ਼। ਹਰ ਕੋਈ ਉਹਨਾਂ ਦੀ ਜ਼ਿੱਦ ਪੂਰੀ ਕਰਕੇ ਐਵੇਂ ਸਿਰ 'ਤੇ ਨਹੀਂ ਚੜ੍ਹਾਉਣਾ ਚਾਹੀਦਾ। ਬਾਕੀ ਦੂਸਰੀ ਗੱਲ ਇਹ ਕਿ ਜਿਹੜੀਆਂ ਬੀਬੀਆਂ ਨਾ ਉਹਨਾਂ ਨੂੰ ਆਪਣੇ ਸ਼ੌਹਰਾਂ ਦੇ ਪਿੱਛੇ ਚੱਲਣਾ ਚਾਹੀਦਾ ਵਾ। ਇਹ ਨਹੀਂ ਕਰਨਾ ਚਾਹੀਦਾ ਕਿ ਸਾਨੂੰ ਅਸੀਂ ਉਹਨਾਂ ਦੇ ਪਿੱਛੇ ਚੱਲੀਏ। ਇਹ ਬਹੁਤ ਗਲਤ ਰੀਤ ਹੈ ਕਿ ਔਰਤ ਚਾਹੁੰਦੀ ਹੈ ਕਿ ਮੈਂ ਮਰਦ ਦੇ ਉੱਤੇ ਹੁਕਮਰਾਨੀ ਕਰਾਂ। ਇਹ ਇੰਝ ਨਹੀਂ ਹੋਣਾ ਚਾਹੀਦਾ। ਔਰਤ ਨੂੰ ਮਰਦ ਦੇ ਪਿੱਛੇ ਹੀ ਚੱਲਣਾ ਚਾਹੀਦਾ। ਇਸਲਾਮ 'ਚ ਵੀ ਇੰਝ ਹੀ ਹੈ, ਗੁਰੂ ਸਾਹਿਬਾਨ ਨੇ ਵੀ ਇੰਝ ਹੀ ਕਿਹਾ ਕਿ ਮਰਦ ਦਾ ਜਿਹੜਾ ਰੁਤਬਾ ਨਾ ਉਹ ਔਰਤ ਨਾਲੋਂ ਜ਼ਿਆਦਾ ਵੈ, ਕਿਉਂਕਿ ਮਰਦ ਨੇ ਕਰਨੀ ਹੁੰਦੀ ਮਿਹਨਤ, ਉਹਨੇ ਠੰਡਾ ਤੱਤਾ ਬਾਹਰ ਦੇਖਣਾ ਹੁੰਦਾ ਵਾ। ਔਰਤ ਜਿਹੜੀ ਹੈ ਉਹਨੂੰ ਘਰ 'ਚ ਰੱਖਿਆ ਵਾ, ਘਰ ਦੇ ਵਿੱਚ ਸਕੂਨ ਦੇ ਨਾਲ ਰੱਖਿਆ ਵਾ, ਮਰਦ ਜਿਹੜਾ ਉਹ ਕਮਾ ਕੇ ਲਿਆਉਂਦਾ। ਇਸ ਲਈ ਮਰਦ ਨੂੰ ਰੁਤਬਾ ਜ਼ਿਆਦਾ ਵੈ, ਔਰਤ ਨੂੰ ਮਰਦ ਦੀ ਗੱਲ ਮੰਨਣੀ ਚਾਹੀਦੀ ਹੈ। ਇਸਲਾਮ ਦੇ ਵਿੱਚ ਵੀ ਇਹੀ ਹੈ ਕਿ ਔਰਤ ਜਿਹੜੀ ਆ ਉਹ ਆਪਣੇ ਮਰਦ ਅਗਰ ਉਹਨੂੰ ਹਾਂ ਕਹਿ ਦੇ ਤਾਂ ਉਹਦੇ 'ਤੇ ਚੱਲੇ, ਅਗਰ ਨਾ ਕਹਿ ਦੇ ਤਾਂ ਉਹਦੇ 'ਤੇ ਚੱਲੇ। ਦਿਨ ਹੈ ਤੇ ਦਿਨ ਕਹਿ ਦੇ ਤੇ ਕਵੇ ਦਿਨ ਹੈ, ਰਾਤ ਕਹਿ ਦੇ ਤੇ ਕਵੇ ਰਾਤ ਹੈ। ਮੈਂ ਕਹਿੰਦੀ ਇਹਨਾਂ ਦੀ ਕਥਾ ਬਹੁਤ ਵਧੀਆ ਸੀ ਕਿ ਇੱਕ ਮਜ਼ਾਹੀਆ ਗੱਲ ਕਰਨ ਡਏ ਸੀ, ਲੇਕਿਨ ਸਾਨੂੰ ਇਹੋ ਜਿਹੀ ਜਿਹੜੀ ਸਿੱਖੀ ਹੈ ਨਾ ਕਿ ਅਸੀਂ ਮਰਦਾਂ 'ਤੇ ਰੋਅਬ ਝਾੜੀਏ ਅਤੇ ਇੰਝ ਬਦਤਮੀਜ਼ੀ ਕਰੀਏ, ਇਹੋ ਜਿਹਾ ਨਹੀਂ ਹੋਣਾ ਚਾਹੀਦਾ। ਸਾਨੂੰ ਇੱਕ ਅੱਛੇ ਤਰੀਕੇ ਦੇ ਨਾਲ ਉਹਨਾਂ ਦੇ ਨਾਲ ਰਹਿਣਾ ਚਾਹੀਦਾ, ਉਹਨਾਂ ਦੀ ਗੱਲ ਮੰਨਣੀ ਚਾਹੀਦੀ, ਉਹਨਾਂ ਦੇ ਬਲਕਿ ਪਿੱਛੇ ਰਹਿਣਾ ਚਾਹੀਦਾ, ਉਹਨਾਂ ਤੋਂ ਅੱਗੇ ਨਹੀਂ ਬਣਨਾ ਚਾਹੀਦਾ। ਮੈਨੂੰ ਤਾਂ ਇਹਨਾਂ ਦੀ ਕਥਾ ਬਹੁਤ ਵਧੀਆ ਲੱਗੀ। ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਜ਼ਰੂਰ ਕਰਿਓ।